ਅੰਮ੍ਰਿਤਸਰ ਪੁਲਿਸ ਨੂੰ ਮਿਲੀ ਬਹੁਤ ਵੱਡੀ ਕਾਮਯਾਬੀ ਡੇਰਾ ਬਾਬਾ ਨਾਨਕ ਸੈਕਟਰ ਵਿੱਚ ਦੋ ਕੀਤੇ ਕਾਬੂ ਜਿਨ੍ਹਾਂ ਤੋਂ 6 ਕਿਲੋ 630 ਗ੍ਰਾਮ ਹੈਰੋਇਨ ਕਿਤੀ ਬਰਾਮਦ ਇਹ ਵੀ ਪੰਜਾਬ న్యూਸ ਦੀ ਖਾਸ ਰਿਪੋਰਟ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਯੁੱਧ ਨਸ਼ਾ ਵਿਰੁੱਧ ਕੈਂਪੇਨ ਹੈ ਉਹਦੇ ਵਿੱਚ ਬਹੁਤ ਵੱਡੀ ਸਕਸੈਸ ਮਿਲੀ ਹੈ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੂੰ ਦੋ ਦੋਸ਼ੀ ਗ੍ਰਫਤਾਰ ਕੀਤੇ ਆ ਜਿਹੜੇ ਕਿ ਕਾਰਟਲ ਚਲਾ ਰਹੇ ਸੀਗੇ ਡਰਗ ਕਾਰਟਲ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਪਾਕਿਸਤਾਨ ਵੱਲੋਂ ਡਰੋਨ ਦੇ ਰਾਹੀਂ ਡਰਾਪਿੰਗ ਕਰਕੇ ਇੰਡੀਅਨ ਟੈਰੀਟਰੀ ਦੇ ਵਿੱਚ ਉਥੋਂ ਪਿਕਅਪ ਕਰਕੇ ਕਿ ਡਿਸਟ੍ਰਿਬਿਊਸ਼ਨ ਕਰ ਰਹੇ ਸੀਗੇ 7 ਕਿਲੋ ਤੇ 630 ਗ੍ਰਾਮ ਹਿਰੋਇਨ ਰਿਕਵਰ ਹੋਈ ਹੈ ਡੇਰਾ ਬਾਬਾ ਨਾਨਕ ਸੈਕਟਰ ਜਿਹੜਾ ਉਹਦੇ ਚ ਡਰਾਪਿੰਗ ਹੋਈ ਹੈ ਜੋ ਪ੍ਰੀਲੀਮਿਨਰੀ ਪੁੱਛਗਿੱਛ ਸਾਡੇ ਕੋਲ ਗੱਲ ਸਾਹਮਣੇ ਆਈ ਹੈ ਇਹਦੇ ਦੋ ਮੁਲਜ਼ਮ ਨੇ ਸਾਹਿਬਪ੍ਰੀਤ ਇਲੀਅਸ ਸਾਹਿਬ ਫਤਿਹਗੜ ਚੂੜੀਆਂ ਬਟਾਲੇ ਦਾ ਰਹਿਣ ਵਾਲਾ ਪਹਿਲਾਂ ਵੀ ਇਹਦੇ ਕਲਾਪ ਪਰਚਾ ਦਰਜ ਹੈ ਸਨੇਚਿੰਗ ਵਗੈਰਾ ਦਾ ਕਣੀਏ ਕੇ ਬੰਗਰ ਪੁਲਿਸ ਸਟੇਸ਼ਨ ਦੇ ਵਿੱਚ 19 ਸਾਲ ਦਾ ਹੈਗਾ ਅਤੇ ਅਨਐਮਪਲয়েড ਹੈ ਗਗਨਦੀਪ ਗਗਨ ਹੈ ਇੱਕ ਔਰਖਾਲਸਾ ਦਾ ਰਹਿਣ ਵਾਲਾ ਇਹ ਲੋਨ ਏਜੰਟ ਹੈ ਇਹ 26 ਸਾਲ ਦਾ ਇਹਦੇ ਤੇ ਵੀ ਪਹਿਲਾਂ ਹਵਾਈ ਫਾਇਰ ਕਰਨਾ ਯਾਰਮਜ਼ੈਕਟ ਦੀ ਮਿਸਯੂਜ਼ ਕਰਨਾ ਉਹਦਾ ਪਰਚਾ ਦਰਜ ਹੈ ਥਾਣਾ ਇਸਲਾਮਾਬਾਦ ਬੇਸਿਕਲੀ ਇਹ ਦੋ ਬੰਦੇ ਇਨਟੈਕਆ ਕਰਨਦੀਪ ਨਾ ਕਰਨਦੀਪ ਉਹ ਦੁਬਈ ਬੇਸਡ ਜੋ ਸਾਨੂੰ ਇੰਡੀਕੇਸ਼ਨ ਆਈ ਹੈ ਇੱਕ ਫੋਰਨ ਬੇਸਡ ਸੈਂਟਰਰ ਉਹਨੂੰ ਕਹਿ ਸਕਦੇ ਜਿਹੜਾ ਪਾਕਿਸਤਾਨ ਨਾਲ ਰਿਲੇਟਡ ਸਮਗਲਰਸ ਨਾਲ ਵੀ ਹੈ ਤੇ ਇਹਨਾਂ ਨੂੰ ਵੀ ਵਰਚੁਅਲ ਨੰਬਰਸ ਨਾਲ ਹੀ ਸਾਹਿਬ ਰੀਤ ਨਾ ਇਨਟੈਕ ਸੀ ਪ੍ਰੀ ਡੈਸਟਿਨੇਟ ਲొਕੇਸ਼ਨ ਦੇ ਉੱਤੇ ਇਹਨੂੰ ਉਹ ਭੇਜਦਾ ਸੀਗਾ ਜਿਹੜੇ ਕੋਆਰਡੀਨੇਟਸ ਤੇ ਲొਕੇਸ਼ਨਸ ਉੱਥੋਂ ਜਾ ਕੇ ਪਿਕਅਪ ਕਰਕੇ ਲਿਆਉਂਦਾ ਸੀ ਜਿਹੜੀ ਇਹ ਕਨਸਾਈਨਮੈਂਟ ਇਹ ਵੀ ਡੇਰਾ ਬਾਬਾ ਨਾਨਕ ਸੈਕਟਰ ਤੋਂ ਕਰਨਦੀਪ ਦੇ ਘਰ ਤੇ ਸਾਇਪਰੀ ਚੁੱਕ ਕੇ ਲਿਆਇਆ ਇਹ ਦੋਨੇ ਬੰਦੇ ਜਿਹੜੇ ਆ ਇਹ ਐਸੀ ਗ੍ਰਿਫਤਾਰ ਕੀਤੇ ਆ ਕਰਨਦੀਪ ਉਹੀ ਆ ਜਿਹੜਾ 40 ਕਿਲੋ ਪਿੱਛੇ ਰਾਜਸੰਸੀ ਚ ਅੰਮ੍ਰਿਤਸਰ ਰੂਰਲ ਪੁਲਿਸ ਵੱਲੋਂ ਰਿਕਵਰ ਕੀਤੀ ਸੀ ਹਿਰੋਇਨ ਉਹਦੇ ਵਿੱਚ ਵੀ ਇਹ ਸ਼ਾਮਲ ਆ ਉਹਦੀ ਮਦਰ ਤੇ ਸਿਸਟਰ ਉਹ ਚ ਅਰੈਸਟਡ ਵੀ ਆ ਉਸ ਕੇਸ ਦੇ ਵਿੱਚ ਸੋ ਬਾਹਰ ਬੈਠਾ ਇਹ ਬੰਦਾ ਇਸ ਜਿਹੜਾ ਡਰੱਗ ਟ੍ਰੇਡ ਨੂੰ ਚਲਾ ਰਿਹਾ ਸੋ ਮੈਂ ਇਹਦੇ ਵਿੱਚ ਸਾਰੀ ਆਪਣੀ ਟੀਮ ਨੂੰ ਬਹੁਤ ਮੁਬਾਰਕਬਾਦ ਦਿੰਦਾ ਜਿਹਦੀ ਰਨਮਾਈ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਕਰ ਰਿਹਾ ਹੈ ਏਡੀਸੀਪੀ ਸਿਟੀ 2 ਸ੍ਰੀ ਵਿਨੇਲਾ ਜੀ ਏਸੀਪੀ ਵੈਸਟ ਸ਼ਿਵਦਰਸ਼ਨ ਜੀ ਔਰ ਇਨਸਪੈਕਟਰ ਲਵਪ੍ਰੀਤ ਤੇ ਦੀ ਟੀਮ ਨੇ ਜਿਨ੍ਹਾਂ ਨੇ ਬਹੁਤ ਹੀ ਪ੍ਰੋਫੈਸ਼ਨਲ ਵੇ ਨਾਲ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਔਰ ਇਨਵੈਸਟੀਗੇਸ਼ਨ ਛੋਟੀ ਲੀਡ ਤੋਂ ਲੈ ਕੇ ਅੱਗੇ ਤੱਕ ਇਹ ਪਹੁੰਚੇ ਹੈ ਤੋ ਇਹਦੇ ਨਾਲ ਇਹ ਆ ਕਿ ਜਿਹੜਾ ਇਹ ਮਾੜੇ ਐਲੀਮੈਂਟਸ ਨੇ ਆਪਾਂ ਨੂੰ ਵੀ ਬਾਰ-ਬਾਰ ਆ ਰਿਹਾ ਕਿ ਡਰੋਨ ਰਾਹੀਂ ਬਹੁਤ ਸਾਰੀ ਜਿਹੜੀ ਡਰੱਗ ਤੇ ਵੈਪਨਸ ਆ ਰਹੇ ਨੇ ਔਰ ਅਲੱਗ-ਅਲੱਗ ਏਰੀਆਜ਼ੇ ਚੇਂਜ ਕਰਦੇ ਜਿਵੇਂ ਸੈਕਟਰ ਨਿਰਮਲ ਬਾਬਾ ਬਨਾਨਕ ਆ ਗਿਆ ਜਿੱਧਰ ਸ਼ਕਤੀ ਇਹਨਾਂ ਨੂੰ ਲੱਗਦਾ ਜ਼ਿਆਦਾ ਹੋ ਗਈ ਦੂਜੀ ਸਾਈਡ ਸ਼ਿਫਟ ਕਰ ਰਹੇ ਆ ਤੇ ਨੌਜਵਾਨ ਜਿਹੜੇ ਭੋਲੇ-ਪਾਲੇ ਆ ਉਹਨਾਂ ਨੂੰ ਬਾਰ-ਬਾਰ ਬਾਰ-ਬਾਰ ਛੋਟੀ ਉਮਰ ਦੇ ਬੱਚੇ ਹੀ ਇਹਦੇ ਚ ਸ਼ਾਮਿਲ ਆਪਾਂ ਨੂੰ ਦਿਖ ਰਹੇ ਨੇ ਸੋ ਬਾਅਦ ਮੈਂ ਦੁਬਾਰਾ ਅਪੀਲ ਕਰੂੰਗਾ ਕਿਉਂਕਿ ਸਾਡੀ ਇਹ ਡਿਊਟੀ ਹੈ ਸਮਾਜ ਪ੍ਰਤੀ ਕਿ ਅਸੀਂ ਉਹਨਾਂ ਦੇ ਮਾਪੇ-ਮਾਪ ਨੂੰ ਬੱਚਿਆਂ ਨੂੰ ਵੀ ਕਹੀਏ ਕਿ ਤੁਸੀਂ ਇਹੋ ਜੀ ਲਾਲਚ ਤੋਂ ਬਚੋ ਪਾਰ ਬੈਠੇ ਲੋਕ ਤੁਹਾਨੂੰ ਫਸਾ ਦਿੰਦੇ ਆ ਆਪ ਉਹਨਾਂ ਦਾ ਕੁਝ ਨਹੀਂ ਜਾਂਦਾ ਜੇਲ੍ਹ 'ਚ ਤੁਸੀਂ ਆਪਣਾ ਲਾਈਫ ਕੱਟਦੇ ਹੋ ਔਰ ਕ੍ਰਿਮੀਨਲ ਰਿਕਾਰਡ ਬਣਦਾ ਹੈ ਪੁਲਿਸ ਐਕਸ਼ਨ ਇਨਫੋਰਸਮੈਂਟ ਤੋਂ ਦੇਖਲਾਫ ਹੁੰਦੀ ਹੈ ਤੋਂ ਆਪਣੀ ਜ਼ਿੰਦਗੀ ਨੂੰ ਸੁਧਾਰੋ ਔਰ ਜਿਹੜਾ ਹੈਗਾ ਚੰਗੇ ਨੇਕ ਕੰਮ ਕਰੋ ਤਾਂ ਹੀ ਉਹਨਾਂ 'ਚ ਬਰਕਤ ਹੈਗੀ ਐ ਸਾਈ